ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਹਾਰਨ ਜਾ ਰਹੀ ਹੈ। ਕਿੰਨੀਆਂ ਸੀਟਾਂ ਘਟ ਰਹੀਆਂ ਨੇ, ਕਿੱਥੇ ਸਿਮਟ ਗਈ ਹੈ, ਕੌਣ ਜਿੱਤੇਗਾ? ਤਾਜ਼ਾ ਅੰਕੜਿਆਂ ਨੇ arvindkejriwal, bhagwantmann ਤੇ ਬਾਕੀ ਸਾਰਿਆਂ ਦੀਆਂ ਨੀਂਦਾਂ ਹਰਾਮ ਕਰਕੇ ਰੱਖਤੀਆਂ। ਇਸੇ ਚੱਕਰ ਦੇ ਵਿੱਚ ਅਚਨਚੇਤ ਆਮ ਆਦਮੀ ਪਾਰਟੀ ਨੇ ਦਿੱਲੀ ਸੱਦ ਲਏ ਸਾਰੇ ਪੰਜਾਬ ਦੇ MLA, ਮੰਤਰੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਛੱਡ ਕੇ ਅਮਨ ਅਰੋੜਾ ਸਣੇ ਬਾਕੀ ਸਾਰੇ ਦਿੱਲੀ ਸੱਦੇ ਗਏ ਨੇ। ਅੰਕੜੇ ਕਿੱਥੋਂ ਤੇ ਕਿਵੇਂ ਆਏ, ਇਹਦੇ ਬਾਰੇ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਹੈ, ਖੋਲ੍ਹ ਕੇ ਦੱਸਣੀ ਹੈ ਸਾਰੀ ਕਹਾਣੀ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦਿੱਲੀ ਦੀਆਂ ਚੋਣਾਂ ਦੇ ਵਿੱਚ ਜੀ ਜਾਨ ਲਾ ਕੇ ਲੜਨਾ ਚਾਹੁੰਦੀ ਹੈ, ਪਰ ਤਾਜ਼ਾ ਅੰਕੜਿਆਂ ਨੇ ਕੇਜਰੀਵਾਲ ਦੀਆਂ ਨੀਂਦਾਂ ਉਡਾ ਕੇ ਰੱਖਤੀਆਂ। ਜੇਕਰ ਤਾਜ਼ਾ ਅੰਕੜੇ ਦੇਖਣੇ ਹੋਣ ਤਾਂ ਇਹਨਾਂ ਦੇ ਹਿਸਾਬ ਦੇ ਨਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਟੀਨ ਡੱਬਾ ਗੋਲ ਹੋਣ ਜਾ ਰਿਹਾ। ਇਹ ਅੰਕੜੇ ਕਿੱਥੋਂ ਆਏ ਨੇ? ਇਹ ਮੇਰੇ ਪੱਲਿਓਂ ਨਹੀਂ ਆਏ ਜਾਂ ਕਿਸੇ ਹੋਰ ਨੇ ਨਹੀਂ ਦਿੱਤੇ, ਇਹ ਦਿੱਲੀ ਦਾ ਸੱਟਾ ਬਾਜ਼ਾਰ ਕਹਿ ਰਿਹਾ। ਦਿੱਲੀ ਦੇ ਸੱਟਾ ਬਾਜ਼ਾਰ ਦੇ ਅੰਕੜੇ ਹੈਰਾਨੀਜਨਕ ਨੇ। ਕਈ ਗੱਲਾਂ ਨੇ, ਉਹਦੇ ਬਾਰੇ ਅੱਗੇ ਜਾ ਕੇ ਗੱਲ ਕਰਦੇ ਆ। ਪਹਿਲਾਂ ਤੁਹਾਨੂੰ ਅੰਕੜੇ ਦੱਸਦੇ ਆ ਕਿ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਤੇ ਸਿਮਟ ਰਹੀ ਹੈ ਤੇ ਉਹਨੂੰ ਹਰਾਉਣ ਵਾਲੀ ਕਿਹੜੀ ਪਾਰਟੀ ਹੈ। ਦਿੱਲੀ ਦੇ ਸੱਟਾ ਬਾਜ਼ਾਰ 'ਚ ਜੋ ਰੇਟ ਨਿਕਲਿਆ ਉਹਦੇ ਮੁਤਾਬਕ ਬੀਜੇਪੀ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਜਿੱਤ ਰਹੀ ਹੈ ਤੇ ਆਮ ਆਦਮੀ ਪਾਰਟੀ ਦੂਜੇ, ਕਾਂਗਰਸ ਤੀਜੇ ਤੇ ਰਹਿ ਸਕਦੀ ਹੈ। ਆਮ ਆਦਮੀ ਪਾਰਟੀ ਦਾ ਬੁਰਾ ਹਾਲ ਹੈ। ਕਿੰਨੀਆਂ ਸੀਟਾਂ ਘਟ ਰਹੀਆਂ ਨੇ ਇਹਦੇ ਬਾਰੇ ਤੁਹਾਨੂੰ ਹੁਣ ਮੈਂ ਦੱਸਦਾ। ਦਰਅਸਲ ਬੀਜੇਪੀ ਨੂੰ ਸੱਟਾ ਬਾਜ਼ਾਰ 37 ਤੋਂ 39 ਸੀਟਾਂ ਦੇ ਰਿਹਾ। ਬਹੁਮਤ ਤੋਂ 2 + 4 ਯਾਨੀ ਕਿ 4 ਸੀਟਾਂ ਦੀ ਬੜ੍ਹਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਮੁਕਾਬਲੇ ਕਹਿ ਲਈਏ ਜਾਂ ਬਹੁਮਤ ਦੇ ਅੰਕੜੇ ਦੇ ਮੁਕਾਬਲੇ ਜ਼ਿਆਦਾ ਵਿਖਾਈ ਦਿੰਦੀ ਹੈ। ਆਮ ਆਦਮੀ ਪਾਰਟੀ ਜਿਸ ਕੋਲ ਇਸ ਸਮੇਂ ਦਿੱਲੀ ਵਿਧਾਨ ਸਭਾ ਦੇ ਵਿੱਚ 62 ਸੀਟਾਂ ਨੇ, 70 ਮੈਂਬਰੀ ਵਿਧਾਨ ਸਭਾ 'ਚ 62 ਜਿਹੜੇ ਮੈਂਬਰ ਨੇ ਉਹ ਆਮ ਆਦਮੀ ਪਾਰਟੀ ਦੇ, ਉਹ ਜਿਹੜੀ ਹੈ 30 ਤੋਂ 32 ਤੇ ਸਿਮਟ ਰਹੀ ਹੈ ਸੱਟਾ ਬਾਜ਼ਾਰ ਦੇ ਮੁਤਾਬਕ। ਕਾਂਗਰਸ ਜਿਹਦਾ ਪਿਛਲੀ ਵਾਰ ਖਾਤਾ ਵੀ ਨਹੀਂ ਸੀ ਖੁੱਲਿਆ, ਉਹ 2 ਤੋਂ 3 ਦੇ ਵਿਚਕਾਰ ਲਟਕਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਚਲੋ ਸੁੱਖ ਦਾ ਸਾਹ ਹੋ ਸਕਦਾ ਕਾਂਗਰਸ ਦੇ ਲਈ ਕਿ ਖਾਤਾ ਖੁੱਲ੍ਹ ਜੇ, ਪਰ ਆਮ ਆਦਮੀ ਪਾਰਟੀ ਦੀਆਂ ਤਾਂ ਨੀਂਦਾਂ ਹਰਾਮ ਹੋ ਗਈਆਂ। ਸੱਟਾ ਬਾਜ਼ਾਰ ਨੇ ਕੇਜਰੀਵਾਲ ਦੀਆਂ ਨੀਂਦਾਂ ਹਰਾਮ ਕਰਕੇ ਰੱਖਤੀਆਂ। ਤਦੇ ਤਾਂ ਕਾਹਲੀ ਕਾਹਲੀ 'ਚ ਫਰਮਾਨ ਆਇਆ ਦਿੱਲੀਓਂ ਕਿ ਭਾਈ ਆ ਜਾਓ, ਲੌਂਗ ਲਾਣਾ ਇਕੱਠਾ ਹੋ ਕੇ ਦਿੱਲੀ ਆ ਜਾਓ, ਤੇ ਆਮ ਆਦਮੀ ਪਾਰਟੀ ਵਾਲਿਆਂ ਨੇ, MLAਆਂ ਨੇ, ਮੰਤਰੀਆਂ ਨੇ, ਸੰਤਰੀਆਂ ਨੇ ਆਪਣੀਆਂ ਗੱਡੀਆਂ 'ਚ ਤੇਲ ਪਵਾਇਆ ਤੇ ਦਿੱਲੀ ਦਰਬਾਰ ਦੇ ਵਿੱਚ ਹਾਜ਼ਰੀ ਦਿੱਤੀ। ਫੋਟੋਆਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਸਾਰੇ ਜਾਣੇ ਅੱਜ ਮਿਲੇ ਆ। ਵੱਡੀ ਗੱਲ ਇਹ ਹੈ ਕਿ ਪੰਜਾਬ ਵਾਲਿਆਂ ਤੋਂ ਤਾਂ ਆਪਣਾ ਘਰ ਨਹੀਂ ਸਾਂਭਿਆ ਜਾ ਰਿਹਾ। ਬੀਬਾ ਨਰਿੰਦਰ ਕੌਰ ਭਰਾਜਕੇ ਆ ਜਿਹੜੇ ਇੱਥੋਂ ਸੰਗਰੂਰ ਨਗਰ ਕੌਂਸਲ ਹਾਰ ਕੇ ਗਏ ਆ, ਕਿੰਨੇ ਹੋਰ ਆਗੂ ਗਏ ਆ। ਸੰਗਰੂਰ ਦੇ ਵਿੱਚ ਜੋ ਹਾਲ ਹੋਇਆ ਉਹਦੇ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੀ ਇਹ ਜਿਤਾ ਪਾਉਣਗੇ, ਕੀ ਇਹ ਕੀ ਦਿਖਾਉਣਗੇ ਕਿ ਅਸੀਂ ਪੰਜਾਬ ਦੇ ਵਿੱਚ ਆਹ ਤੀਰ ਮਾਰ ਕੇ ਆਏ ਆ ਤੇ ਦਿੱਲੀ ਵਾਲਿਓ ਤੁਸੀਂ ਸਾਡਾ ਬੰਦਾ ਜਿਤਾ ਦਿਓ, ਸਾਡੀ ਜ਼ਿੰਮੇਵਾਰੀ ਹੈ। ਮੈਨੂੰ ਇੰਜ ਲੱਗਦਾ ਕਿ ਦੇਖੋ ਪ੍ਰਭਾਵ ਕਿਸੇ ਇੱਕ ਵਿਅਕਤੀ ਦਾ ਹੋ ਸਕਦਾ, ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਪ੍ਰਭਾਵ ਦਿੱਲੀ ਦੇ ਲੋਕਾਂ ਤੇ ਹੋਵੇਗਾ। ਪੰਜਾਬੀ ਵਸੋਂ ਵੱਡੀ ਗਿਣਤੀ 'ਚ ਵੱਸਦੀ ਹੈ, ਉਹ ਭਗਵੰਤ ਮਾਨ ਨੂੰ ਸੈਲੀਬ੍ਰੇਟ ਕਰਦੇ ਹੋਣਗੇ, ਪਰ ਕੀ ਕੋਈ ਸੁਖਬੀਰ ਸਿੰਘ ਮੈਸਰਖਾਨਾ ਨੂੰ ਸੈਲੀਬ੍ਰੇਟ ਕਰਦਾ ਹੋਏਗਾ? ਕੀ ਫੌਜਾ ਸਿੰਘ ਸਰਾਰੀ ਨੂੰ ਸੈਲੀਬ੍ਰੇਟ ਕਰਦਾ ਹੋਏਗਾ? ਇਹ ਇੱਕ ਸਵਾਲ ਨੇ। ਹਾਂ, ਇਹ ਹੋ ਸਕਦਾ ਕਿ ਭਾਈ ਤੁਸੀਂ ਨਿਗਰਾਨੀ ਰੱਖਣੀ ਹੈ, ਚੋਣ ਪ੍ਰਚਾਰ ਨੂੰ ਸਾਂਭਣਾ ਹੈ, ਚੋਣ ਪ੍ਰਚਾਰ ਦੇਖਣਾ ਹੈ ਕਿ ਕਿਵੇਂ ਚੱਲ ਰਿਹਾ, ਕੋਈ ਗੜਬੜੀ ਤਾਂ ਨਹੀਂ ਹੋ ਰਹੀ, ਕੋਈ ਟੁੱਟ ਭੱਜ ਤਾਂ ਨਹੀਂ ਹੋ ਰਹੀ, ਉਹਨੂੰ ਕੰਟਰੋਲ ਕਰਨਾ, ਪਾਰਟੀ ਦੇ ਢਾਂਚੇ ਨੂੰ ਦੇਖਣਾ। ਇਹ ਤੋਂ ਵੱਧ ਕੇ ਇਹ ਕੁਛ ਨਹੀਂ ਕਰ ਸਕਦੇ। ਪਰ ਇਹਨਾਂ ਨੂੰ ਦਿੱਲੀ ਬੁਲਾ ਲਿਆ ਗਿਆ। ਹੁਣ ਇੱਕ ਮਹੀਨਾ ਰਹਿ ਗਿਆ ਲਗਭਗ, ਆਪਾਂ ਕਹਿ ਲਈਏ ਕਿ ਫਰਵਰੀ ਦੇ ਪਹਿਲੇ ਹਫਤੇ 'ਚ ਚੋਣ ਹੋ ਜਾਣੀ ਹੈ ਦਿੱਲੀ ਦੀ। ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ MLA Delhi ਡੇਰੇ ਲਾ ਲੈਣਗੇ 92 ਦੇ 92, ਤੇ ਪੰਜਾਬ ਦੇ ਲੋਕਾਂ ਦੀ ਹਾਲਤ ਕੌਣ ਪੁੱਛੂਗਾ? ਪੰਜਾਬ ਦੇ ਲੋਕਾਂ ਨੂੰ ਕੌਣ ਦੇਖੂਗਾ? ਸਵਾਲ ਤਾਂ ਇਹ ਹੈ। ਸੱਟਾ ਬਾਜ਼ਾਰ ਪਰਾਂ ਰੱਖ ਦਿੰਦੇ ਹਾਂ ਆਪਾਂ, ਆਪਾਂ ਗੱਲ ਕਰਦੇ ਹਾਂ ਆਪਣੀ। ਪੰਜਾਬ ਦੇ ਲੋਕਾਂ ਦੇ ਦੁੱਖ ਤਕਲੀਫਾਂ ਕੌਣ ਦੇਖੇਗਾ? ਮੁੱਖ ਮੰਤਰੀ ਭਗਵੰਤ ਮਾਨ ਤਾਂ ਕਈ ਦਿਨ ਹੋ ਗਏ ਬਾਹਰ ਨਹੀਂ ਨਿਕਲ ਰਹੇ, ਸਿਰਫ ਕੱਲ੍ਹ ਦੇਖੇ ਗਏ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਨਾ ਕੋਈ ਬਿਆਨ, ਨਾ ਕੋਈ ਪ੍ਰੈਸ ਕਾਨਫਰੰਸ, ਨਾ ਕੋਈ ਰੈਲੀ, ਨਾ ਕੋਈ ਧਰਨਾ। ਪੰਜਾਬ ਦੇ ਮੰਤਰੀ MLA Delhi ਚਲੇ ਜਾਣਗੇ ਤਾਂ ਪੰਜਾਬ ਦਾ ਵਾਲੀ ਵਾਰਸ ਕੌਣ ਹੋਵੇਗਾ? ਪੰਜਾਬ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਕ੍ਰਿਟੀਕਲ ਨਾਜ਼ੁਕ ਸਿਚੁਏਸ਼ਨ ਦੇ ਅੰਦਰ ਨੇ, ਨੀਮ ਬੇਹੋਸ਼ੀ ਦੀ ਹਾਲਤ ਦੇ ਵਿੱਚ ਨੇ। ਕਿਸਾਨੀ ਮਸਲਾ ਉਲਝਿਆ ਪਿਆ ਆ, ਲਗਾਤਾਰ ਪੰਜਾਬ ਦੇ ਅੰਦਰ ਅਮਨ ਤੇ ਕਾਨੂੰਨ ਦੀ ਸਥਿਤੀ ਸਵਾਲਾਂ ਦੇ ਘੇਰੇ 'ਚ ਹੈ। ਇਹ ਸਭ ਕਾਸੇ ਦੇ ਵਿੱਚ ਜੇਕਰ ਸਾਰਾ ਸਰਕਾਰੀ ਲੌਂਗ ਲਾਣਾ ਦਿੱਲੀ ਬਹਿ ਜਾਏਗਾ ਜਾ ਕੇ, ਤਾਂ ਫਿਰ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੈ, ਇਹੀ ਸ਼ਬਦ ਵਰਤੇ ਜਾ ਸਕਦੇ ਹੈ। ਬੇਸ਼ੱਕ ਹਮੇਸ਼ਾ ਹੀ ਅਕਾਲੀਆਂ ਦੇ ਵੇਲੇ ਵੀ ਅਕਾਲੀ ਵੀ ਜਾਂਦੇ ਰਹੇ ਦਿੱਲੀ, ਹੋਰ ਥਾਵੇਂ ਵੀ ਜਾਂਦੇ ਰਹੇ, ਹਰਿਆਣੇ 'ਚ ਵੀ ਜਾਂਦੇ ਰਹੇ, ਰਾਜਸਥਾਨ 'ਚ ਵੀ ਜਾਂਦੇ ਰਹੇ, ਕਾਂਗਰਸੀ ਵੀ ਜਾਂਦੇ ਰਹੇ, ਪਰ ਐ ਇਕੱਠੇ ਹੋ ਕੇ ਕੋਈ ਨਹੀਂ ਗਿਆ। ਜਿਹਦੀ ਡਿਊਟੀ ਲੱਗਦੀ ਸੀ ਉਹ ਚਲੇ ਜਾਂਦਾ ਸੀ। ਕਾਂਗਰਸ ਵੇਲੇ ਵੈਸੇ ਵੀ ਦੇਖਣ 'ਚ ਆਇਆ, ਜਦੋਂ ਕਾਂਗਰਸੀ ਸਰਕਾਰ ਸੀ ਪੰਜਾਬ ਦੇ ਅੰਦਰ ਤਾਂ ਡਿਊਟੀਆਂ ਇਸ ਪ੍ਰਕਾਰ ਲੱਗਦੀਆਂ ਨਹੀਂ ਸੀ। ਉਹ ਉਹਨਾਂ ਦਾ ਜਥੇਬੰਦਕ ਢਾਂਚਾ ਸੀ, ਜਿਸ ਪ੍ਰਕਾਰ ਫੈਸਲੇ ਲੈਂਦਾ ਸੀ ਉਵੇਂ ਹੋ ਜਾਂਦੇ ਸੀ। ਜੇਕਰ ਆਮ ਆਦਮੀ ਪਾਰਟੀ ਦੇ ਸਾਰੇ MLA ਦੀਆਂ ਡਿਊਟੀਆਂ ਲਾਈਆਂ ਜਾਂਦੀਆਂ ਨੇ ਤਾਂ ਪੰਜਾਬ ਦੇ ਅੰਦਰ ਕਾਨੂੰਨ ਦੀ ਵਿਵਸਥਾ, ਪੰਜਾਬ ਦੇ ਲੋਕਾਂ ਦੇ ਮੰਗਾਂ ਮਸਲੇ ਸਾਰੇ ਅੱਧ ਵਿਚਕਾਰੇ ਲੋਕ ਰੋਕ ਕੇ ਰਹਿ ਜਾਣਗੇ। ਪੰਜਾਬ ਦੇ ਅੰਦਰ ਪਹਿਲਾਂ ਹੀ ਲਗਾਤਾਰ ਸਰਪੰਚੀ, ਜਿਮਨੀ ਚੋਣਾਂ, ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਤੇ ਨਗਰ ਨਿਗਮਾਂ ਦੀਆਂ ਚੋਣਾਂ, ਸਥਾਨਕ ਸਰਕਾਰਾਂ ਦੀਆਂ ਚੋਣਾਂ, ਇਹ ਸਾਰਾ ਕੁਝ ਲੋਕ ਪਹਿਲਾਂ ਹੀ ਲੋਕਾਂ ਨੂੰ ਆਗੂ ਮਿਲ ਨਹੀਂ ਸੀ ਰਹੇ, ਲੋਕਾਂ ਦੀਆਂ ਬਦਲੀਆਂ ਰੁਕੀਆਂ ਪਈਆਂ ਨੇ, ਨਿੱਕੇ ਮੋਟੇ ਕੰਮ, ਤਾਂ ਇਹ ਹੋਰ ਗੁੰਝਲਦਾਰ ਹੋ ਜਾਏਗਾ। ਰਹੀ ਗੱਲ ਸੱਟਾ ਬਾਜ਼ਾਰ ਦੀ, ਸੱਟਾ ਬਾਜ਼ਾਰ ਕਿੰਨਾ ਸੱਚ ਹੁੰਦਾ ਕਿੰਨਾ ਝੂਠ, ਇਹ ਤਾਂ ਵੇਲਾ ਦੱਸ ਸਕਦਾ ਹੈ, ਇਹ ਜਾਂ ਦਿੱਲੀ ਦੇ ਲੋਕ ਦੱਸ ਸਕਦੇ ਹੈ। ਪਰ ਜੋ ਸੱਟਾ ਬਾਜ਼ਾਰ ਨੇ ਰੇਟ ਕੱਢਿਆ ਉਹਦੇ ਨਾਲ ਆਮ ਆਦਮੀ ਪਾਰਟੀ ਨੂੰ ਚਿੰਤਤ ਹੋਣਾ ਤਾਂ ਲਾਜ਼ਮੀ ਹੈ। ਆਮ ਆਦਮੀ ਪਾਰਟੀ ਬੜੀ ਤੇਜ਼ੀ ਨਾਲ ਚੋਣ ਲੜ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। 70 ਦੇ 70 ਉਮੀਦਵਾਰ ਐਲਾਨ ਦਿੱਤੇ ਗਏ ਨੇ। ਉਹਨਾਂ ਉਮੀਦਵਾਰਾਂ ਦੇ ਪਿੱਛੇ ਕਹਿ ਲਈਏ ਕਿ ਇੱਕ ਇੱਕ ਲਿਸਟ ਹੋਰ ਤਿਆਰ ਰੱਖੀ ਗਈ ਹੈ ਕਿ ਭਾਈ ਜੇ ਕਿਤੇ ਤਿੜਫਿੜ ਹੋ ਗਈ ਤਾਂ ਉਹ ਵੀ ਸੈੱਟ ਕਰ ਲਾਂਗੇ। ਇਸ ਉਮੀਦ ਦੇ ਨਾਲ ਉਹ ਲੜ ਰਹੇ ਨੇ। ਆਪਾਂ ਇਹ ਨਹੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਕੋਈ ਪਪੂਲੈਰਿਟੀ ਘਟ ਗਈ ਹੈ, ਕੋਈ ਉਹਨਾਂ ਦੇ ਹਰਮਨ ਪਿਆਰਤਾ ਘਟ ਗਈ ਹੈ। ਦਿੱਲੀ ਸ਼ਰਾਬ ਘੁਟਾਲੇ 'ਚ ਬੇਸ਼ੱਕ ਉਹ ਫਸੇ ਨੇ, ਇਹ ਗੱਲ ਸਪਸ਼ਟ ਹੈ, ਪਰ ਆਮ ਆਦਮੀ ਪਾਰਟੀ ਪ੍ਰਤੀ ਕੋਈ ਇਸ ਤਰ੍ਹਾਂ ਦੀ ਹਾਲੇ ਚੀਜ਼ ਜਿਹੜੀ ਉਹ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਆਮ ਬੀਜੇਪੀ ਪ੍ਰਤੀ ਕੋਈ ਇਸ ਤਰ੍ਹਾਂ ਦਾ ਕਰੇਜ਼ ਨਿਕਲ ਕੇ ਨਹੀਂ ਆ ਰਿਹਾ ਕਿ ਬੀਜੇਪੀ 8 ਤੋਂ 37 ਤੇ ਚਲੇ ਜਾਏਗੀ। ਇਸ ਤਰ੍ਹਾਂ ਦੀ ਫਿਲਹਾਲ ਸਥਿਤੀ ਨਜ਼ਰ ਨਹੀਂ ਆਉਂਦੀ। ਬਾਕੀ ਜੋ ਸੱਟਾ ਬਾਜ਼ਾਰ ਕਹਿੰਦਾ, ਇੱਥੇ ਨਿਗਾਹ ਤਾਂ ਰੱਖਣੀ ਪੈਂਦੀ ਹੈ।